ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਗੁਰੂ ਪਿਆਰੀ ਗੁਰੂ ਸੰਗਤ ਜੀ, ਆਪ ਨੂੰ ਬੜੇ ਸਤਿਕਾਰ ਪਿਆਰ ਸਹਿਤ ਨਵੇਂ ਸਾਲ ਦੀਆਂ ਮੁਬਾਰਕਾਂ ਦਿੰਨੇ ਆ। ਗੁਰੂ ਜੀ ਕਿਰਪਾ ਕਰਨ, ਇਹ ਜਿਹੜਾ ਨਵਾਂ ਸਾਲ ਹੈ ਇਹ ਸਾਰਿਆਂ ਲਈ ਖੁਸ਼ੀਆਂ ਭਰਿਆ, ਚੜ੍ਹਦੀ ਕਲਾ ਵਾਲਾ, ਤਰੱਕੀਆਂ ਵਾਲਾ, ਆਪਾਂ ਨੂੰ ਤ- ਸਰੀਰਕ ਤੰਦਰੁਸਤੀਆਂ ਗੁਰੂ ਮਹਾਰਾਜ ਬਖਸ਼ਣ, ਕਾਰੋਬਾਰਾਂ ਵਿੱਚ ਵਾਧੇ ਹੋਣ, ਪਰਿਵਾਰਾਂ ਵਿੱਚ ਏਕਤਾ ਇਤਫਾਕ ਹੋਵੇ, ਸਾਡਾ ਪੰਜਾਬ ਦੇਸ਼ ਚੜ੍ਹਦੀ ਕਲਾ ਵਿੱਚ ਰਵੇ ਤੇ ਸਾਰੀ ਦੁਨੀਆ ਸੁੱਖ ਸ਼ਾਂਤੀ ਦੇ ਨਾਲ ਵਸੇ। ਜਿੱਥੇ ਵੀ ਤੁਸੀਂ ਰਹਿੰਦੇ ਹੋ ਸੱਜਣੋ, ਉਹ ਦੇਸ਼ ਤੁਹਾਡਾ ਤੁਹਾਡੇ ਲਈ ਮੁਬਾਰਕ ਹੋਵੇ, ਚੜ੍ਹਦੀ ਕਲਾ ਵਾਲਾ ਹੋਵੇ। ਤੇ ਪੰਜਾਬ ਸਾਡਾ ਦੇਸ਼, ਜਿਵੇਂ ਅੱਗੇ ਸਾਡੇ ਲੋਕ ਬੋਲੀਆਂ ਦੇ ਵਿੱਚੋਂ ਬੋਲੀ ਸੀ ਵੀ ਫੁੱਲਾਂ ਦੇ ਵਿੱਚੋਂ ਫੁੱਲ ਗੁਲਾਬ ਨੀ ਸਹੀਓ, ਦੇਸ਼ਾਂ ਦੇ ਵਿੱਚੋਂ ਦੇਸ਼ ਪੰਜਾਬ ਨੀ ਸਹੀਓ। ਇਹ ਜਿਹੜਾ ਪੰਜਾਬ ਦੇਸ਼ ਹੈ, ਇਹ ਗੁਲਾਬ ਦੇ ਫੁੱਲ ਵਾਂਗੂ ਇਹਦੇ ਵਿੱਚ ਵੀ ਬੜੀਆਂ ਸ਼ਕਤੀਆਂ ਨੇ। ਜਿਸ ਤਰ੍ਹਾਂ ਇਹ ਗੁਰੂਆਂ ਦੀ ਧਰਤੀ ਹੈ, ਇਹ ਕਿਰਤੀਆਂ ਦੀ ਧਰਤੀ ਹੈ, ਇਹ ਪੰਜ ਪਾਣੀਆਂ ਦੀ ਧਰਤੀ ਹੈ, ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਮਹਾਂਪੁਰਸ਼ਾਂ ਦੀ ਧਰਤੀ ਹੈ, ਇਹ ਦੇਸ਼ ਭਗਤਾਂ ਦੀ ਧਰਤੀ ਹੈ ਤੇ ਇਹ ਉਹ ਮਹਾਨ ਧਰਤੀ ਹੈ ਜਿੱਥੋਂ ਸਾਰੀ ਦੁਨੀਆ ਦਾ ਢਿੱਡ ਭਰਿਆ ਜਾਂਦਾ ਸੀ, ਜਾਣੀ ਕਿ ਅੰਨਦਾਤਿਆਂ ਦੀ ਧਰਤੀ। ਕਿਸੇ ਵੇਲੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਕਿਸਾਨ ਵੀ ਪੰਜਾਬ ਦਾ ਵੱਡਾ ਤੇ ਜਵਾਨ ਵੀ ਪੰਜਾਬ ਦਾ, ਬਾਰਡਰਾਂ ਤੇ ਵੀ ਪੰਜਾਬ ਦੇ ਪੁੱਤ ਸੇਵਾਵਾਂ ਕਰਦੇ ਤੇ ਲੋਕਾਂ ਦਾ ਢਿੱਡ ਭਰਨ ਲਈ ਵੀ ਪੰਜਾਬੀ ਲੋਕਾਂ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ। ਸੋ ਉਸ ਪੰਜਾਬ ਦੀ ਪਾਵਨ ਧਰਤੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਾਂ ਗੁਰੂਆਂ ਨੇ ਮੁਬਾਰਕ ਚਰਨ ਪਾਏ, ਭਗਤਾਂ, ਸੰਤਾਂ, ਮਹਾਂਪੁਰਸ਼ਾਂ, ਸ਼ਹੀਦਾਂ, ਮੁਰੀਦਾਂ ਦੀ ਧਰਤੀ ਤੋਂ ਦਾਸ ਜਗਜੀਤ ਸਿੰਘ ਲੋਪੋ, ਮੁੱਖ ਸੇਵਾਦਾਰ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋ ਵੱਲੋਂ ਇੱਕ ਵਾਰ ਫੇਰ ਸਾਰੀ ਦੁਨੀਆ ਦੇ ਕੋਨੇ-ਕੋਨੇ ਵਿੱਚ, ਵਿਸ਼ਵ ਭਰ ਦੇ ਵਿੱਚ ਵਸਦੇ ਲੋਕਾਂ ਨੂੰ, ਗੁਰੂ ਪਿਆਰਿਆਂ ਨੂੰ, ਗੁਰੂ ਸੰਗਤਾਂ ਨੂੰ, ਖਾਲਸਾ ਪੰਥ ਨੂੰ ਤੇ ਸਾਰੀ ਕੌਮ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਕੋਟਾਨ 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 ਵਾਰ ਮੁਬਾਰਕ ਦਿੰਨਾ ਵਾਦ ਦਿੰਨਾ ਵਾਂ। ਤੇ ਔਰ ਮੈਂ ਆਪਣੇ ਵੱਲੋਂ ਕਾਮਨਾ ਕਰਦਾ ਵੀ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ, ਗੁਰੂ ਮਹਾਰਾਜ ਕਿਰਪਾ ਕਰਨ। ਧੰਨਵਾਦ ਸਹਿਤ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।